ਦਾਸ ਚਰਨਜੀਤ ਸਿੰਘ, ਪਰਿਵਾਰ ਭਾਈ ਮਤੀ ਦਾਸ, ਵੰਸ਼ਜ ਭਾਈ ਪਰਾਗਾ ਜੀ। ਭਾਈ ਪਰਾਗਾ ਜੀ ਤੋਂ ਬਾਅਦ ਦਾਸ ਤੇਰ੍ਹਵੀਂ ਪੀੜ੍ਹੀ ਵਿੱਚ ਹੈ ਔਰ ਭਾਈ ਮਤੀ ਦਾਸ ਜੀ ਤੋਂ ਬਾਅਦ ਦਾਸ ਪਰਿਵਾਰ ਦੀ ਨੌਵੀਂ ਪੀੜ੍ਹੀ ਵਿੱਚ ਹੈ ਜੀ। ਔਰ ਇਸ ਪਰਿਵਾਰ ਦੇ ਵਿੱਚ ਤਕਰੀਬਨ ਅਠਾਈ ਗੁਰਸਿੱਖ ਰਹੇ ਨੇ ਗੁਰੂ ਘਰ ਦੀ ਸੇਵਾ 'ਚ ਔਰ ਨੌਂ ਸ਼ਹੀਦ ਨੇ। ਹਾਂਜੀ, ਇਸ ਪਰਿਵਾਰ ਨੂੰ ਜਿਹੜੀਆਂ ਪੰਜ ਹੁਕਮਨਾਮੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਾਰੀ ਕੀਤੇ ਸਨ, ਜਿਨ੍ਹਾਂ ਦੇ ਪੁਰਾਤਨ ਹਸਤਲਿਖਤ ਉਤਾਰੇ ਜੋ ਹੈ ਪਰਿਵਾਰ ਦੇ ਕੋਲ ਅੱਜ ਵੀ ਮੌਜੂਦ ਨੇ। ਇਸ ਤੋਂ ਇਲਾਵਾ ਤਿੰਨ ਹੁਕਮਨਾਮੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਤੇ ਜਥੇਦਾਰ ਬਾਬਾ ਅਕਾਲੀ ਫੂਲਾ ਸਿੰਘ ਜੀ ਦੇ ਸਮੇਂ ਤੋਂ ਜਿਹੜਾ ਹੈ ਤਖਤ ਅਕਾਲ ਬੁੰਗਾ ਤੋਂ ਜਾਰੀ ਹੋਏ ਸਨ, ਜਿਨ੍ਹਾਂ ਦੇ ਵਿੱਚੋਂ ਦੋ ਅਸਲਾਂ ਔਰ ਇੱਕ ਜੋ ਹੈ ਨਕਲ ਪਰਿਵਾਰ ਦੇ ਕੋਲ ਮੌਜੂਦ ਹੈ। ਇਤਿਹਾਸਕਾਰਾਂ ਨੇ ਸਾਡੇ ਪਰਿਵਾਰ ਦੇ ਕੋਲ ਇੱਕ ਸੁੱਚੇ ਸੁਨਹਿਰੇ ਤਿੱਲੇ ਦਾ ਖਾਲਸਾ ਰਾਜ ਦੀ ਕੀਮਤੀ ਨਿਸ਼ਾਨੀਆਂ ਦੇ ਵਿੱਚੋਂ ਇੱਕ ਚੰਦੋਆ ਸਾਹਿਬ ਹੈ, ਜੋ ਮੋਰ ਦੇ ਪੰਖ ਦੇ ਧਾਗੇ ਦਾ ਬਣਿਆ ਹੋਇਆ ਹੈ ਔਰ ਜਿਸ ਦੇ ਉੱਤੇ ਸੁੱਚੇ ਸੁਨਹਿਰੇ ਤਿੱਲੇ ਦੀ ਕੜਾਈ ਹੈ। ਇਸ ਤੋਂ ਇਲਾਵਾ ਸਾਡੇ ਪਰਿਵਾਰ ਕੋਲ ਆਪਣੇ ਇੱਕ ਖਾਨਦਾਨ ਦਾ ਸ਼ਿਜਰਾ ਹੈ, ਜੋ ਧੰਨ ਗੁਰੂ ਹਰਰਾਏ ਸਾਹਿਬ ਤੋਂ ਲੈ ਕੇ ਤੇ ਅਠਾਰਾਂ ਸੌ ਸੱਤਰ ਤੱਕ ਦਾ ਜੋ ਹੈ ਇਸ ਖਾਨਦਾਨ ਦੇ ਜੋ ਗੁਰਸਿੱਖਾਂ ਦਾ ਰਿਕਾਰਡ ਹੈ, ਉਹ ਦੋ ਸੌ ਢਾਈ ਸੌ ਸਾਲ ਪੁਰਾਤਨ ਜੋ ਹੈ ਸਾਡੇ ਵਡੇਰਿਆਂ ਨੇ ਜੋ ਉਹਨਾਂ ਦੇ ਹੱਥ ਦਾ ਬਣਿਆ ਹੋਇਆ ਹੈ। ਕਿਉਂਕਿ ਬਹੁਤ ਵੱਡਾ ਸੀਨਾ ਬ ਸੀਨਾ ਇਤਿਹਾਸ ਜੋ ਹੈ ਇਹਨਾਂ ਪਰਿਵਾਰਾਂ ਦੇ ਕੋਲ ਅੱਜ ਵੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਹਾਂ ਔਰ ਇੱਥੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਅ, ਦਿਹਾੜੇ ਨੂੰ ਸਮਰਪਿਤ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਜਿਹੜਾ ਸਮਾਗਮ ਹੈ, ਉਹਦੀਆਂ ਤਿਆਰੀਆਂ ਜਿਹੜੀਆਂ ਨੇ, ਇੱਥੋਂ ਕੱਲ ਨਗਰ ਕੀਰਤਨ ਜਿਹੜੇ ਨੇ ਪੂਰੇ ਭਾਰਤ ਦੇ ਵਿੱਚ ਲੈ ਕੇ ਜਾਏ ਜਾਣਗੇ ਔਰ ਅਕਤੂਬਰ ਦੇ ਮਹੀਨੇ ਅਨੰਦਪੁਰ ਸਾਹਿਬ ਪਹੁੰਚਣਗੇ। ਮੇਰੇ ਨਾਲ ਉਹ ਸਿੰਘ ਨੇ ਜਿਹੜੇ ਕਿ ਗੁਰੂ ਸਾਹਿਬ ਦੇ ਨਾਲ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਔਰ ਪੂਰੀ ਕਾਇਨਾਤ ਨੂੰ ਇਹ ਦੱਸਿਆ ਕਿ ਆਪਣੀ ਜ਼ੁਬਾਨ ਤੇ ਆਪਣੇ ਧਰਮ ਦੇ ਵਿੱਚ ਜੇ ਅੜਿੱਕ ਹੈ ਤੇ ਉਸ ਨੂੰ ਕਿਵੇਂ ਨਿਭਾਇਆ ਜਾਣਾ ਹੈ। ਭਾਈ ਮਤੀ ਦਾਸ ਹੁਣਾਂ ਦੇ ਦੀ ਨੌਵੀਂ ਪੀੜ੍ਹੀ ਚੋਂ ਹੈ। ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਤੁਹਾਡਾ ਨਾਮ ਪਹਿਲਾਂ ਦੱਸ ਦਿਓ।
ਦਾਸ ਚਰਨਜੀਤ ਸਿੰਘ, ਪਰਿਵਾਰ ਭਾਈ ਮਤੀ ਦਾਸ, ਵੰਸ਼ਜ ਭਾਈ ਪਰਾਗਾ ਜੀ। ਭਾਈ ਪਰਾਗਾ ਜੀ ਤੋਂ ਬਾਅਦ ਦਾਸ ਤੇਰ੍ਹਵੀਂ ਪੀੜ੍ਹੀ ਵਿੱਚ ਹੈ ਔਰ ਭਾਈ ਮਤੀ ਦਾਸ ਜੀ ਤੋਂ ਬਾਅਦ ਦਾਸ ਪਰਿਵਾਰ ਦੀ ਨੌਵੀਂ ਪੀੜ੍ਹੀ ਵਿੱਚ ਹੈ ਜੀ।
ਜੀ ਅੱਛਾ, ਤੁਸੀਂ ਤੁਹਾਡੀ ਰਹਿੰਦੇ ਕਿੱਥੇ ਹੋ ਔਰ ਤੁਹਾਡੇ ਕੋਲੇ ਅ, ਮੈਂ ਸੁਣਿਆ ਵੀ ਸੀਗਾ ਵੀ ਕਹਿੰਦੇ ਨਿਸ਼ਾਨ ਜੇ ਨਿਸ਼ਾਨੀਆਂ ਅੱਜ ਤੱਕ ਨੇ।
ਹਾਂਜੀ ਵਾਹਿਗੁਰੂ ਜੀ, ਸਾਡੇ ਕੋਲ ਜੋ ਆਪਣੇ ਖਾਨਦਾਨ 'ਚ ਜੋ ਸੀਨਾ ਬ ਸੀਨਾ ਜੋ ਇਤਿਹਾਸ ਚੱਲਦਾ ਆ ਰਿਹਾ ਔਰ ਜੋ ਇਤਿਹਾਸਿਕ ਨਿਸ਼ਾਨੀਆਂ ਸੀ, ਅਸੀਂ ਵੈਸੇ ਹੁਣ ਮੌਜੂਦਾ ਸਮੇਂ ਦੇ ਵਿੱਚ ਯੂਪੀ ਦੇ ਜ਼ਿਲ੍ਹਾ ਰਾਮਪੁਰ, ਸ਼ਹਿਰ ਬਿਲਾਸਪੁਰ ਵਿੱਚ ਰਹਿੰਦੇ ਹਾਂ। ਉੱਥੇ ਅਸੀਂ ਇੱਕ ਮਿਊਜ਼ੀਅਮ ਬਣਾਇਆ ਹੈ, ਜਿੱਥੇ ਪਿਛਲੀ ਸਤਾਈ ਤਾਰੀਖ ਨੂੰ ਜਥੇਦਾਰ ਅਕਾਲ ਤਖਤ ਸਾਹਿਬ ਦੁਆਰਾ ਉੱਥੇ ਅਰਦਾਸ ਕਰਕੇ ਉਸ ਦਾ ਉਦਘਾਟਨ ਕੀਤਾ ਗਿਆ ਹੈ। ਤੇ ਉਹ ਆਪਣੇ ਸਾਰੇ ਅਸੀਂ ਆਪਣੇ ਖਾਨਦਾਨ ਦਾ ਜੋ ਇਤਿਹਾਸ ਸੀ ਔਰ ਜੋ ਇਤਿਹਾਸਿਕ ਨਿਸ਼ਾਨੀ ਸੀ, ਉਹ ਸੰਗਤ ਦੇ ਦਰਸ਼ਨਾਂ ਦੇ ਵਾਸਤੇ ਯੂਪੀ ਦੇ ਵਿੱਚ ਭਾਈ ਮਤੀ ਦਾਸ ਮਿਊਜ਼ੀਅਮ ਅਤੇ ਲਾਇਬ੍ਰੇਰੀ ਬਣਾ ਕੇ ਸੰਗਤ ਦੇ ਦਰਸ਼ਨਾਂ ਵਾਸਤੇ ਉਹ ਚੀਜ਼ਾਂ ਰੱਖੀਆਂ ਨੇ ਉੱਥੇ।
ਜੀ, ਪਰਿਵਾਰ ਦੇ ਕੋਲ ਕਿਹੜੀਆਂ-ਕਿਹੜੀਆਂ ਚੀਜ਼ਾਂ ਅਜੇ ਤੱਕ ਨੇ?
ਸੰਗਤ ਜੀ, ਇਹ ਵਾਹਿਗੁਰੂ ਜੀ, ਇਹ ਜਿਹੜਾ ਪਰਿਵਾਰ ਸੀ ਇਹ ਸਿੱਖ ਪੰਥ ਦਾ ਬਹੁਤ ਵੱਡਾ ਪਰਿਵਾਰ ਸੀ ਔਰ ਇਸ ਪਰਿਵਾਰ ਦੇ ਵਿੱਚ ਤਕਰੀਬਨ ਅਠਾਈ ਗੁਰਸਿੱਖ ਰਹੇ ਨੇ ਗੁਰੂ ਘਰ ਦੀ ਸੇਵਾ 'ਚ ਔਰ ਨੌਂ ਸ਼ਹੀਦ ਨੇ। ਦਸਵੀਂ ਪਾਤਸ਼ਾਹੀ ਨੇ ਇਸ ਪਰਿਵਾਰ ਨੂੰ ਆਦਿ ਸਿੱਖ ਦਾ ਜੋ ਹੈ ਖਿਤਾਬ ਦਿੱਤਾ ਸੀ।
ਇਸ ਪਰਿਵਾਰ ਦਾ ਪਿਛੋਕੜ ਦੀ ਜੇ ਗੱਲ ਕਰੀਏ ਤੇ ਪਿੱਛੇ ਜ਼ਿਲ੍ਹਾ ਝੇਲਮ, ਪੱਛਮੀ ਪੰਜਾਬ ਦਾ ਜੋ ਇਲਾਕਾ ਸੀ, ਜ਼ਿਲ੍ਹਾ ਜ਼ਿਲ੍ਹਾ ਝੇਲਮ ਤੇ ਪਿੰਡ ਕਰਿਆਲਾ ਸੀ। ਇਸ ਕਰਿਆਲੇ ਦੇ ਹੀ ਸਾਰੇ ਜੰਮਪਲ ਸਨ ਇਸ ਖਾਨਦਾਨ ਦੇ ਜਿਹੜੇ ਗੁਰਸਿੱਖ ਸਨ। ਉਸ ਤੋਂ ਬਾਅਦ ਇਹ ਪਰਿਵਾਰ ਸੰਨ ਅਠਾਰਾਂ ਸੌ ਸੱਤ ਦੇ ਵਿੱਚ ਜੋ ਹੈ ਗੁਜਰਾਤ ਦੇ ਵਿੱਚ ਆ ਗਿਆ ਸੀ। ਗੁਜਰਾਤ ਦੇ ਵਿੱਚ ਇੱਕ ਇਤਿਹਾਸਿਕ ਸਥਾਨ ਸੀ ਭਾਈ ਲਾਲ ਸਿੰਘ ਵਾਲੀ ਧਰਮਸ਼ਾਲਾ, ਜਿਨ੍ਹਾਂ ਦਾ ਜ਼ਿਕਰ ਧੰਨਾ ਸਿੰਘ ਪਟਿਆਲਵੀ ਨੇ ਕੀਤਾ ਹੈ। ਛੇ ਅਪ੍ਰੈਲ ਉੱਨੀ ਸੌ ਬੱਤੀ ਵਾਲੇ ਦਿਨ ਦੀ ਡਾਇਰੀ 'ਚ ਉਹਨਾਂ ਨੇ ਉਸ ਜਗ੍ਹਾ ਦੇ ਬਾਰੇ ਲਿਖਿਆ ਹੈ। ਕਾਹਨ ਸਿੰਘ ਨਾਭਾ ਉੱਥੇ ਪਹੁੰਚੇ ਨੇ। ਦਾਸ ਦੇ ਪਿਤਾ ਜੀ ਦਾ ਜਨਮ ਉੱਥੇ ਉੱਥੋਂ ਦਾ ਸੀਗਾ। ਉਹ ਇੱਕ ਸਾਲ ਦੇ ਸੀ ਜਦੋਂ ਉੱਠ ਕੇ ਇੰਡੀਆ ਆਏ ਨੇ। ਇੱਥੇ ਯਮੁਨਾ ਨਗਰ ਹੁੰਦਿਆਂ ਹੋਇਆਂ, ਜਲੰਧਰ ਹੁੰਦਿਆਂ ਹੋਇਆਂ ਯਮੁਨਾ ਨਗਰ ਆ ਕੇ ਰੁਕੇ ਸੀ ਔਰ ਉੱਨੀ ਸੌ ਤਰੇਸਠ ਦੇ ਵਿੱਚ ਇੱਥੇ ਯੂਪੀ ਦੇ ਵਿੱਚ ਅਸੀਂ ਆ ਕੇ ਵਸ ਗਏ ਸੀ। ਦਾਸ ਦਾ ਜਨਮ ਜੋ ਹੈ ਜ਼ਿਲ੍ਹਾ ਰਾਮਪੁਰ ਯੂਪੀ ਤੋਂ ਹੈ ਜੀ।
ਯੂਪੀ ਚ ਹੋਇਆ। ਅੱਛਾ, ਮੈਂ ਨਿਸ਼ਾਨੀਆਂ ਦੀ ਗੱਲ ਕਰਦਾ ਸੀ ਵੀ ਕਿਹੜੀਆਂ ਪ੍ਰਮੁੱਖ ਨਿਸ਼ਾਨੀਆਂ ਅਜੇ ਵੀ ਪਰਿਵਾਰ ਦੇ ਕੋਲ ਹੈ, ਸੁਹਿਰਦ ਹੈ, ਉਸ ਮਿਊਜ਼ੀਅਮ ਦੇ ਵਿੱਚ ਹੈ?
ਹਾਂਜੀ, ਇਸ ਪਰਿਵਾਰ ਨੂੰ ਜਿਹੜੀਆਂ ਪੰਜ ਹੁਕਮਨਾਮੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਾਰੀ ਕੀਤੇ ਸਨ, ਜਿਨ੍ਹਾਂ ਦੇ ਪੁਰਾਤਨ ਹਸਤਲਿਖਤ ਉਤਾਰੇ ਜੋ ਹੈ ਪਰਿਵਾਰ ਦੇ ਕੋਲ ਅੱਜ ਵੀ ਮੌਜੂਦ ਨੇ। ਇਸ ਤੋਂ ਇਲਾਵਾ ਤਿੰਨ ਹੁਕਮਨਾਮੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਤੇ ਜਥੇਦਾਰ ਬਾਬਾ ਅਕਾਲੀ ਫੂਲਾ ਸਿੰਘ ਜੀ ਦੇ ਸਮੇਂ ਤੋਂ ਜਿਹੜਾ ਹੈ ਤਖਤ ਅਕਾਲ ਬੁੰਗਾ ਤੋਂ ਜਾਰੀ ਹੋਏ ਸਨ, ਜਿਨ੍ਹਾਂ ਦੇ ਵਿੱਚੋਂ ਦੋ ਅਸਲਾਂ ਔਰ ਇੱਕ ਜੋ ਹੈ ਨਕਲ ਪਰਿਵਾਰ ਦੇ ਕੋਲ ਮੌਜੂਦ ਹੈ। ਇਤਿਹਾਸਕਾਰਾਂ ਨੇ ਤਿੰਨ ਦਾ ਜ਼ਿਕਰ ਕੀਤਾ ਹੈ, ਸਾਡੇ ਕੋਲ ਹੁਣ ਦੋ ਬਚੀਆਂ ਹੋਈਆਂ ਨੇ। ਉਸ ਤੋਂ ਬਾਅਦ ਜੋ ਹੈ ਸਾਡੇ ਪਰਿਵਾਰ ਦੇ ਕੋਲ ਇੱਕ ਸੁੱਚੇ ਸੁਨਹਿਰੇ ਤਿੱਲੇ ਦਾ ਖਾਲਸਾ ਰਾਜ ਦੀ ਕੀਮਤੀ ਨਿਸ਼ਾਨੀਆਂ ਦੇ ਵਿੱਚੋਂ ਇੱਕ ਚੰਦੋਆ ਸਾਹਿਬ ਹੈ, ਜੋ ਮੋਰ ਦੇ ਪੰਖ ਦੇ ਧਾਗੇ ਦਾ ਬਣਿਆ ਹੋਇਆ ਹੈ ਔਰ ਜਿਸ ਦੇ ਉੱਤੇ ਸੁੱਚੇ ਸੁਨਹਿਰੇ ਤਿੱਲੇ ਦੀ ਕੜਾਈ ਹੈ। ਇਸ ਤੋਂ ਇਲਾਵਾ ਸਾਡੇ ਪਰਿਵਾਰ ਕੋਲ ਆਪਣੇ ਇੱਕ ਖਾਨਦਾਨ ਦਾ ਸ਼ਿਜਰਾ ਹੈ, ਜੋ ਧੰਨ ਗੁਰੂ ਹਰਰਾਏ ਸਾਹਿਬ ਤੋਂ ਲੈ ਕੇ ਤੇ ਅਠਾਰਾਂ ਸੌ ਸੱਤਰ ਤੱਕ ਦਾ ਜੋ ਹੈ ਇਸ ਖਾਨਦਾਨ ਦੇ ਜੋ ਗੁਰਸਿੱਖਾਂ ਦਾ ਰਿਕਾਰਡ ਹੈ, ਉਹ ਦੋ ਸੌ ਢਾਈ ਸੌ ਸਾਲ ਪੁਰਾਤਨ ਜੋ ਹੈ ਸਾਡੇ ਵਡੇਰਿਆਂ ਨੇ ਜੋ ਉਹਨਾਂ ਦੇ ਹੱਥ ਦਾ ਬਣਿਆ ਹੋਇਆ ਰਿਕਾਰਡ ਹੈ, ਜੋ ਬਹੁਤ ਅਹਿਮ ਸਿੱਖ ਪੰਥ ਦੀ ਬਹੁਤ ਵੈਲਿਊਏਬਲ ਇੱਕ ਦਸਤਾਵੇਜ਼ ਹੈ ਇਸ ਖਾਨਦਾਨ ਤੋਂ ਸੰਬੰਧਿਤ। ਇਸ ਤੋਂ ਇਲਾਵਾ ਸਾਡੇ ਕੋਲ ਇੱਕ ਅੰਮ੍ਰਿਤਸਰ ਕੋਰਟ ਦੀ ਇੱਕ ਸੌ ਚਾਰ ਸਾਲ ਪੁਰਾਣੀ ਕਾਪੀ ਹੈ, ਜਿਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਹੈ ਕਿ ਦਾਸ ਦੇ ਵਡੇਰਿਆਂ ਨੂੰ ਸ੍ਰੀ Darbar Sahib ਤੋਂ ਸੌ ਰੁਪਏ ਦੀਵਾਲੀ ਔਰ ਸੌ ਰੁਪਏ ਵਿਸਾਖੀ ਦੇ ਉੱਤੇ ਮਿਲਿਆ ਕਰਦੇ ਸੀ, ਜੋ ਮਹਾਰਾਜਾ ਰਣਜੀਤ ਸਿੰਘ ਜੀ ਨੇ ਜੋ ਹੈ ਚਿੱਠੀ ਲਿਖ ਕੇ ਇਹ ਸੇਵਾ ਜਿਹੜੀ ਹੈ ਬੇਨਤੀ ਕੀਤੀ ਸੀ ਵੀ ਹੁਣ Darbar Sahib ਲੰਗਰਾਂ 'ਚ ਪਾ ਦਿੱਤੀ ਜਾਏ, ਤਾਂ ਕਿ ਜੋ ਹੈ ਕਮੇਟੀ ਜੋ ਹੈ ਮਜ਼ਬੂਤ ਹੋ ਜਾਏ ਔਰ ਸ਼ਹੀਦਾਂ ਦੇ ਨਾਂ ਦੀ ਜੋ ਅਰਦਾਸ ਕਰ ਦਿੱਤੀ ਜਾਏ। ਉਹ ਸਾਡੇ ਕੋਲ ਪ੍ਰੂਫ ਅੱਜ ਵੀ ਸਾਡੇ ਕੋਲ ਇੱਕ ਪਿਆ ਹੋਇਆ ਹੈ, ਜਿਸ ਨਾਲ ਪਤਾ ਲੱਗਦਾ ਹੈ ਕਿ ਸਨਮਾਨ ਸਾਨੂੰ ਮਿਲਿਆ ਕਰਦਾ ਸੀ।
ਠੀਕ ਹੈ ਜੀ।
ਜੀ।
ਅੱਛਾ, ਤੁਹਾਡਾ ਤੁਹਾਡਾ ਪਰਿਵਾਰ ਜਿਹੜਾ ਉੱਥੇ ਉਹ ਹਜੇ ਵੀ ਰਹਿਤਲ ਨੂੰ ਸੰਭਾਲ ਕੇ ਰੱਖਦਾ ਪਿਆ। ਹੁਣ ਅਸੀਂ ਇਸ ਸ਼ਤਾਬਦੀ ਸਮਾਗਮ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਮਨਾ ਰਹੇ ਹਾਂ, ਤੁਹਾਨੂੰ ਲੱਗਦਾ ਵੀ ਇਹ ਬਹੁਤ ਲੋੜ ਆ ਸਮੇਂ ਦੀ?
ਬਿਲਕੁਲ ਜੀ, ਇਹ ਸਮਾਗਮ ਸੰਤ ਸਿੰਘ ਮਸਕੀਨ ਜੀ ਕਿਹਾ ਕਰਦੇ ਸਨ ਕਿ ਸੰਗਤ ਦੇ ਵਿੱਚ ਕਈ ਜੀਆਂ ਦੀ ਜੋ ਹੈ ਕਿਸਮਤ ਪਲਟ ਦਿੰਦਾ ਹੈ। ਇਸ ਤੇ ਮੈਂ ਤਾਂ ਸਭ ਤੋਂ ਪਹਿਲਾਂ ਤਾਂ ਆਪਣਾ ਤਖਤ ਸਾਹਿਬ ਦੀ ਜੋ ਕਮੇਟੀ ਹੈ ਪਟਨਾ ਸਾਹਿਬ ਦੀ, ਗੁਰਦੁਆਰਾ ਮੈਨੇਜਮੈਂਟ ਮੈਨੇਜਮੈਂਟ ਪ੍ਰਬੰਧਕ ਕਮੇਟੀ, ਇਸ ਦਾ ਪ੍ਰਧਾਨ ਸਾਹਿਬ ਹਰਜੋਤ ਸਿੰਘ ਜੀ ਦਾ, ਇੰਦਰਜੀਤ ਸਿੰਘ ਜੀ ਦਾ, ਆਪਣਾ ਸਿਮਰ ਸਿੰਘ ਜੀ ਦਾ ਔਰ ਮਨਵਿੰਦਰ ਸਿੰਘ ਜੀ ਦਾ ਔਰ ਬਹੁਤ ਸਾਰੀ ਸਤਿਕਾਰਯੋਗ ਸ਼ਖਸੀਅਤਾਂ ਨੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਅਦਾ ਕਰਾਂਗਾ, ਕਿਉਂਕਿ ਸਿੱਖ ਪੰਥ ਦੇ ਵਿੱਚ ਮੈਂ ਸਮਝਦਾ ਇਹ ਪਹਿਲੀ ਉਹ ਕਮੇਟੀ ਹੋਏਗੀ ਜਿਨ੍ਹਾਂ ਨੇ ਇਸ ਬਾਰੇ ਸੋਚਿਆ ਕਿ ਉਸ ਵਕਤ ਚੱਲੇ ਹੋਏ ਪਰਿਵਾਰਾਂ ਨੂੰ ਕਿਉਂ ਨਾ ਨਾਲ ਲਿਆ ਜਾਏ। ਤੇ ਇਸ ਕਰਕੇ ਮੈਂ ਸਮਝਦਾ ਕਿ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਬਹੁਤ ਵੱਡਾ ਸੀਨਾ ਬਾ ਸੀਨਾ ਇਤਿਹਾਸ ਜੋ ਹੈ ਇਹਨਾਂ ਪਰਿਵਾਰਾਂ ਦੇ ਕੋਲ ਅੱਜ ਵੀ ਮੌਜੂਦ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਇਹ ਵੀ ਇਹੀ ਗੱਲ ਆਖੀ ਸੀ ਵੀ ਸਾਨੂੰ ਅਸੀਂ ਹੈਰਾਨ ਹੋ ਗਏ ਖੁਦ ਦੇਖ ਕੇ ਕਿ ਇੰਨਾ ਵੱਡਾ ਜੋ ਸੀਰੀਅਲ ਦੇ ਵਿੱਚ ਇਤਿਹਾਸ ਤੁਸੀਂ ਸੰਭਾਲੀ ਬੈਠੇ ਹੋ, ਇਹ ਤੁਹਾਡਾ ਹੀ ਇਤਿਹਾਸ ਨਹੀਂ, ਇਹ ਸਾਰੀ ਕੌਮ ਦਾ ਇਤਿਹਾਸ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਡੇ ਨਾਲ ਗੱਲ ਕੀਤੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਸੰਗਤ ਦੇ ਕੋਲ ਇਤਿਹਾਸ ਇੱਕ ਜੇ ਕਹੀਏ ਕਿ ਵਿਲੱਖਣ ਚੀਜ਼ ਹੈ ਔਰ ਇਤਿਹਾਸ ਤੋਂ ਇਹ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਸਿੱਖਦੇ ਹਾਂ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ, ਉਹਨਾਂ ਦੇ ਨਾਲ ਜਿਹੜੇ ਸਿੰਘ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹ ਸਾਰੇ ਪਰਿਵਾਰ ਜਿਹੜੇ ਨੇ ਉਹ ਅੱਜ ਇੱਥੇ ਮੌਜੂਦ ਨੇ। ਹੋ ਸਕਿਆ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਫਿਲਹਾਲ ਮੈਂ ਆਪਣੇ ਸਹਿਯੋਗੀ ਕੈਮਰਾਮੈਨ ਜਸਵਿੰਦਰ ਦੇ ਨਾਲ ਪਟਨਾ ਸਾਹਿਬ ਤੋਂ।